ਸਾਰੇ ਵੀਰਾਂ ਨੂੰ YouTube channel ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਵੀਰ ਜੀ। ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਆ ਜੇ। ਆ ਗੱਡੀ ਆ ਦੋ ਹਜ਼ਾਰ ਚੌਦਾਂ ਮਾਡਲ, ਪਾਸਿੰਗ ਦੋ ਹਜ਼ਾਰ ਉਨੱਤੀ ਤੱਕ, ਚਾਰ ਲੱਖ ਨੱਬੇ ਹਜ਼ਾਰ ਰੇਟ ਆ, ਏਰੀਆ ਬਰਨਾਲਾ। ਤੇ ਅੱਗੇ ਆ ਗਿਆ ਜੀ ਟਰੈਕਟਰ ਦੋ ਹਜ਼ਾਰ ਇੱਕ ਮਾਡਲ, ਫਾਰਮ ਟਰੈਕ ਤੇ ਇੱਕ ਲੱਖ ਪਝੱਤਰ ਹਜ਼ਾਰ ਰੇਟ ਆ ਵੀਰ ਜੀ, ਤੇ ਬਹੁਤ ਵਧੀਆ ਟਰੈਕਟਰ ਜੇ ਵੀਰੇ। ਇੱਕ ਨਾ ਵੀਰ ਜੀ ਪੂਰੀ ਡਿਟੇਲ ਦਿਆ ਕਰੋ, ਜਾਣਕਾਰੀ ਪੂਰੀ ਦਿਆ ਕਰੋ। ਜਿਹੜੇ ਵੀਰ ਕਿਸੇ ਨੇ ਵੀ ਬਿਲਕੁਲ ਫਰੀ ਵਿੱਚ ਐਡ ਕਰਵਾਉਣੀ, ਸੱਤਰ ਤੇ ਉਨਾਸੀ ਚੁਰਾਸੀ ਹਜ਼ਾਰ ਤੇ ਪੰਜ ਤੋਂ ਸੱਤ ਫੋਟੋਆਂ ਪਾ ਕੇ ਤੇ ਮਾਡਲ, ਮੁੱਲ, ਏਰੀਆ ਜ਼ਰੂਰ ਦੱਸਿਆ ਕਰੋ। ਤੇ ਆ ਵੀਰ ਜੀ, ਆ ਇੱਕੇ ਵੀਰ ਕੋਲ ਸਾਧਨ ਆ, ਟਰਾਲਾ, ਟਰੈਕਟਰ, ਤੂੜੀ ਵਾਲੇ ਰੀਪਰ, ਟਰਾਲੀਆਂ। ਇਹ ਵੀਰ ਕੋਲ ਬਹੁਤ ਸਾਰੇ ਹਰੇਕ ਤਰ੍ਹਾਂ ਦੇ ਸਾਧਨ ਮੌਕੇ ਤੇ ਹਾਜ਼ਰ ਵਿਕਾਊ ਨੇ। ਚੰਗੀਆਂ ਨਵੀਆਂ ਨਵੀਆਂ ਵੀਰ ਕੋਲ ਮਸ਼ੀਨਾਂ ਤੇ ਟਰਾਲੀਆਂ ਖੜੀਆਂ ਨੇ, ਟਰਾਲੇ, ਟਰਾਲੀਆਂ, ਹਰੇਕ ਤਰ੍ਹਾਂ ਦੀ ਮਸ਼ੀਨਰੀ ਇਸ ਵੀਰ ਕੋਲ ਖੜੀ ਆ। ਜੇ ਕੋਈ ਵੀਰ ਨੇੜੇ ਏਰੀਏ ਦਾ ਹੈ ਤੇ ਵੀਰ ਕੋਲ ਆ ਕੇ ਸਾਧਨ ਖਰੀਦ ਸਕਦਾ। ਜੇ ਕੋਈ ਵੀਰ ਦੂਰ ਦਾ ਮੇਰੀ ਵੀਡੀਓ ਵੇਖ ਰਿਹਾ, ਇਹ ਇਹ ਵੀਰ ਦਾ ਅੱਗੇ ਨੰਬਰ ਆ ਜਾਣਾ ਵੀਰੇ। ਇਹ ਵੀਰ ਹੋਮ ਡਿਲੀਵਰੀ ਕਰ ਦਿੰਦਾ, ਵੀਰ ਕੋਲ ਮਾਲਕੀ ਆਪਦੀ ਗੱਡੀ ਏ। ਜੇ ਮੰਨ ਲਓ ਵੀ ਤੁਹਾਨੂੰ ਕੋਈ ਵੀਡੀਓ ਤੇ ਵੀਰ ਨਾਲ ਗੱਲਬਾਤ ਪੂਰੀ ਹੋ ਗਈ ਤੇ ਤੁਹਾਡੇ ਕੋਲ ਮਸ਼ੀਨ ਜਾਂ ਟਰਾਲੀ, ਕੋਈ ਹੋਰ ਸਾਧਨ ਪਹੁੰਚਾ ਕੇ ਇਹ ਵੀਰ ਪੈਸੇ ਮਗਰੋਂ ਲਵੇਗਾ। ਤੇ ਬਹੁਤ ਵਧੀਆ ਵੀਰ ਬੰਦਾ ਏ। ਇਹ ਵੀਰ ਦਾ ਏਰੀਆ ਹੈਗਾ ਜੀ ਮੋਗਾ, ਬਾਘੇ ਵਾਲਾ ਮੋਗਾ, ਤੇ ਥਰਾਜ ਪਿੰਡ ਆ ਵੀਰ ਦਾ, ਗੁਰਨਾਮ ਸਿੰਘ ਇਹਦਾ ਨਾਂ ਏ। ਅੱਗੇ ਟਿੱਬਿਆਂ ਦਾ ਝੋਟਾ। ਇਹ ਵੀਰ ਨੇ ਮਾਡਲ ਤੇ ਰੇਟ ਸਾਨੂੰ ਨਹੀਂ ਦੱਸਿਆ, ਬਾਕੀ ਇਹ ਵੀਰੇ ਤੁਸੀਂ ਫੋਨ ਤੇ ਸੰਪਰਕ ਕਰ ਸਕਦੇ ਹੋ। ਸਟੈਂਡਰਡ ਟਰੈਕਟਰ ਵੀ ਵੀਰ ਕੋ ਖੜਾ ਬਹੁਤ ਵਧੀਆ। ਤੇ ਵੀਰੇ ਇਹ ਵੀਰ ਕੋ ਏਸੀ ਟਰੈਕਟਰ ਹੋ ਗਿਆ, ਸਟੈਂਡਰਡ ਹੋ ਗਿਆ, ਬਹੁਤ ਸਾਰੇ ਹੋਰ ਵੀ ਸਾਧਨ ਵੀਰ ਕੋ, ਰੋਟਾਵੇਟਰ, ਸੁਪਰ ਸੀਡਰ, ਡਰਿੱਲਾਂ ਤੇ ਟਰਾਲੇ, ਟਰਾਲੀਆਂ, ਜਾਲੀ ਵਾਲੀਆਂ ਟਰਾਲੀਆਂ ਮੌਕੇ ਤੇ ਹਾਜ਼ਰ ਖੜੀਆਂ ਨੇ। ਬਾਕੀ ਇਹ ਵੀਰ ਨਾਲ ਤੁਸੀਂ ਕਨੈਕਟ ਕਰ ਸਕਦੇ ਜੇ। ਏਰੀਆ ਵੀਰ ਦਾ ਮੋਗਾ, ਬਾਘਾ ਪੁਰਾਣਾ, ਥਰਾਜ ਪਿੰਡ ਆ, ਗੁਰਨਾਮ ਸਿੰਘ ਵੀਰ ਦਾ ਨਾਂ ਏ, ਹੋਮ ਡਿਲੀਵਰੀ ਵੀ ਕਰ ਦਿੰਦਾ ਏ। ਤੇ ਵੀਰੇ ਆ ਵੇਖ ਲਓ, ਬਹੁਤ ਵਧੀਆ ਟਰਾਲੀਆਂ ਨੇ, ਵਿੱਢ ਵਾਲੀਆਂ ਟਰਾਲੀਆਂ ਵੀ ਖੜੀਆਂ ਵੀਰ ਕੋਲ। ਜਿਹੜਾ ਸਾਈਜ਼ ਮੰਗੋਗੇ ਤੁਹਾਨੂੰ ਮੌਕੇ ਤੇ ਹਾਜ਼ਰ ਉਹੀ ਮਿਲੇਗਾ। ਤੇ ਵੀਰ ਕੋਲ ਕੇ ਐਸ ਕੰਪੈਨਾਂ ਬਹੁਤ ਖੜੀਆਂ ਹੋਈਆਂ ਨੇ, ਟਰਾਲੀਆਂ ਜਾਲੀ ਵਾਲੀਆਂ ਬਹੁਤ ਖੜੀਆਂ ਨੇ। ਕਰ ਲਓ ਕਨੈਕਟ ਵੀਰ ਜੀ। ਅੱਗੇ ਵੀਰ ਕਮਾਲ ਵੀ ਮਾਲਕ ਵੀਰ ਦਾ ਨੰਬਰ ਆ ਗਿਆ ਬਸ। ਤੇ ਕੋਈ ਵਿੱਢ ਵਾਲੀਆਂ ਟਰਾਲੀਆਂ ਨੇ, ਕੋਈ ਜਾਲੀ ਵਾਲੀਆਂ ਟਰਾਲੀਆਂ ਨੇ, ਚੰਗੇ ਟਰੈਕਟਰ ਵੀ ਖੜੇ ਨੇ, ਤੇ ਵੀਰ ਨਾਲ ਕਰ ਲਓ ਕਨੈਕਟ। ਰੋਟਾਵੇਟਰ ਕਰਾਏ ਆਪਣੇ ਸੁਪਰ ਸੀਡਰ ਹੋ ਗਏ, ਰੋਟਾਵੇਟਰ, ਡਰਿੱਲ, ਨੇਰੀ ਡਰਿੱਲ ਤੇ ਆ ਕੰਪਿਊਟਰ ਕਰਾਇਆ ਹੋ ਗਿਆ, ਜਿਹਨੂੰ ਆਪਾਂ ਟਾਇਰਾਂ ਵਾਲਾ ਕਰਾਹਾ ਕਹਿ ਦਿੰਦੇ ਆ। ਹਰੇਕ ਤਰ੍ਹਾਂ ਦੇ ਵੀਰ ਕੋਲ ਖੇਤੀਬਾੜੀ ਸਾਧਨ ਮੌਕੇ ਤੇ ਹਾਜ਼ਰ ਖੜੇ ਨੇ। ਤੇ ਜਿਹੜੇ ਕਿਸੇ ਵੀਰ ਨੇ ਖਰੀਦਣੇ ਨੇ ਤੇ ਵੀਰੇ ਕਰ ਲਓ ਕਨੈਕਟ। ਆ ਵੀਰ ਨੇ ਟਰਾਲੀ ਦੀਆਂ ਫੋਟੋਆਂ ਪਾਈਆਂ, ਚਾਰੇ ਪਾਸਿਓਂ ਫਰਸ਼ ਓਕੇ, ਜੈਕ ਪੰਪ ਵਾਲੀ ਟਰਾਲੀ ਆ ਵੀਰੇ, ਬਹੁਤ ਵਧੀਆ ਸੋਹਣੀ ਬਣਤਰ ਚ ਬਣੀ ਆ।
ਤੇ ਜੇ ਕਿਸੇ ਵੀਰ ਨੇ ਖਰੀਦਣੀ ਆ ਤੇ ਵੀਰ ਦਾ ਅੱਗੇ ਨੰਬਰ ਆ ਚੱਲਿਆ, ਕਰ ਲਓ ਕਨੈਕਟ ਵੀਰੇ। ਆ ਗਿਆ ਨੇੜੇ ਤੂੜੀ ਵਾਲਾ ਸੀਜ਼ਨ, ਤੇ ਜਿਹੜੇ ਕਿਸੇ ਵੀਰ ਨੇ ਤੂੜੀ ਵਾਲੇ ਨੇ ਟਰਾਲੀਆਂ ਖਰੀਦਣੀਆਂ, ਵੀਰ ਕੋਲ ਟਰਾਲੀਆਂ ਪੰਜਾਹ ਸੱਠ ਟਰਾਲੀਆਂ ਤੋਂ ਉੱਪਰ ਟਰਾਲੀਆਂ ਮੌਕੇ ਤੇ ਹਾਜ਼ਰ ਖੜੀਆਂ ਨੇ ਤੇ ਤੂੜੀ ਵਾਲੀਆਂ ਮਸ਼ੀਨਾਂ ਵੀ ਖੜੀਆਂ ਨੇ। ਚੰਗੇ ਥ੍ਰੈਸ਼ਰ ਹੜੰਬੇ ਖੜੇ ਨੇ ਵੀਰ ਕੋਲ ਮੌਕੇ ਤੇ ਹਾਜ਼ਰ, ਤੇ ਕਰ ਲਓ ਵੀਰ ਦਾ ਕਨੈਕਟ। ਵੀਰ ਦਾ ਅੱਗੇ ਨੰਬਰ ਆ ਗਿਆ ਏ ਆ ਸੱਤਰ ਅੱਠ ਬਹੱਤਰ ਬਾਰਾਂ ਅੱਠ ਤਰੇਹਠ, ਵੀਰ ਦੇ ਨਾਲ ਕਰ ਲਓ ਕਨੈਕਟ। ਏਰੀਆ ਬਾਘਾ ਪੁਰਾਣਾ, ਮੋਗਾ। ਤੇ ਵੀਰ ਜੀ, ਸਾਡੇ ਕੋਲ ਬਿਲਕੁਲ ਫਰੀ ਵਿੱਚ ਐਡ ਕਰਵਾਉਣ ਲਈ ਸੱਤਰ ਤੇ ਉਨਾਸੀ ਚੁਰਾਸੀ ਹਜ਼ਾਰ ਤੇ ਪੰਜ ਤੋਂ ਸੱਤ ਫੋਟੋਆਂ ਪਾ ਕੇ, ਪੰਜ ਸੱਤ ਫੋਟੋਆਂ ਪਾ ਕੇ ਪੂਰੀ ਡਿਟੇਲ ਆ, ਮਾਡਲ, ਮੁੱਲ, ਏਰੀਆ ਜ਼ਰੂਰ ਦੱਸਿਆ ਕਰੋ। ਮਿਲਦੇ ਹਾਂ ਅਗਲੀ ਵੀਡੀਓ 'ਚ, ਸਤਿ ਸ੍ਰੀ ਅਕਾਲ।